ਅੱਜ ਆਪਾਂ ਗੱਲ ਕਰਾਂਗੇ PRP therapy ਦੇ ਬਾਰੇ, ਜਿਹਨੂੰ ਆਪਾਂ ਪਲੇਟਲੇਟ ਰਿਚ ਪਲਾਜ਼ਮਾ ਥੈਰੇਪੀ ਵੀ ਕਹਿੰਦੇ ਹਾਂ। PRP therapy ਇੱਕ ਬਹੁਤ ਹੀ ਇਫੈਕਟਿਵ ਤੇ ਕਲੀਨਿਕ ਬੇਸਡ ਪ੍ਰੋਸੀਜਰ ਹੈ ਫॉर ਹੇਅਰ ਲਾਸ। ਇਹਦੇ ਵਿੱਚ ਆਪਾਂ ਪੇਸ਼ੈਂਟ ਦਾ ਬਲੱਡ ਸੈਂਪਲ ਲੈ ਕੇ ਉਹਨੂੰ ਸਪੈਸ਼ਲ ਵਾਇਲਸ ਦੇ ਵਿੱਚ ਪਾ ਕੇ ਪ੍ਰੋਸੈਸ ਕਰਦੇ ਹਾਂ, ਜਿਹਦੇ ਵਿੱਚ ਆਪਾਂ ਸੈਂਟਰੀਫਿਊਜ ਮਸ਼ੀਨ ਦੇ ਵਿੱਚ ਉਹਨੂੰ ਘੁਮਾਉਂਦੇ ਹਾਂ ਐਂਡ ਵਿਦ ਗ੍ਰੈਵਿਟੀ ਜਿਹੜੇ ਹੈਵੀਅਰ ਸੈਲਸ ਹੈ, ਰੈੱਡ ਬਲੱਡ ਸੈਲਸ ਹੈ, ਉਹ ਨੀਚੇ ਇਕੱਠੇ ਹੋ ਜਾਂਦੇ ਹੈ ਤੇ ਬਾਕੀ ਦਾ ਪਲੇਟਲੇਟ ਰਿਚ ਪਲਾਜ਼ਮਾ ਉੱਪਰ ਇਕੱਠਾ ਹੋ ਜਾਂਦਾ ਹੈ, ਜਿਹਨੂੰ ਕਿ ਆਪਾਂ ਇਨਸੂਲਿਨ ਸਿਰਿੰਜ ਦੇ ਵਿੱਚ ਲੋਡ ਕਰਕੇ ਪੇਸ਼ੈਂਟ ਨੂੰ ਏਸੈਪਟਿਕ ਕੰਡੀਸ਼ਨਸ ਦੇ ਵਿੱਚ ਸਕੈਲਪ ਦੇ ਵਿੱਚ ਇੰਜੈਕਟ ਕਰਦੇ ਹਾਂ। ਇਸ ਪਲਾਜ਼ਮਾ ਦੇ ਵਿੱਚ ਸਪੈਸ਼ਲਾਈਜ਼ਡ ਗਰੋਥ ਫੈਕਟਰਸ ਹੁੰਦੇ ਹੈ, ਜਿਹੜੇ ਕਿ ਹੇਅਰ ਦੀ ਥਿਨਿੰਗ ਨੂੰ ਘੱਟ ਕਰਦੇ ਹੈ ਤੇ ਹੇਅਰ ਦੇ ਲਾਸ ਨੂੰ ਵੀ ਸਿਗਨੀਫੀਕੈਂਟਲੀ ਘੱਟ ਕਰ ਦਿੰਦੇ ਹੈ। ਹੇਅਰ ਦੀ ਗਰੋਥ ਬਹੁਤ ਸਿਗਨੀਫੀਕੈਂਟਲੀ ਇੰਪਰੂਵ ਹੋ ਜਾਂਦੀ ਹੈ। ਤੁਹਾਨੂੰ PRP ਇੱਕ ਕੁਆਲੀਫਾਈਡ ਫਿਜ਼ੀਸ਼ੀਅਨ ਤੋਂ ਹੀ ਕਰਵਾਉਣਾ ਚਾਹੀਦਾ ਹੈ, ਜੋ ਕਿ ਤੁਹਾਡੇ ਸਕੈਲਪ ਦੇ ਵਿੱਚ ਐਕਚੁਅਲੀ ਪ੍ਰੋਬਲਮ ਕਿਆ ਹੈ, ਉਹਨੂੰ ਵੀ ਐਡਰੈਸ ਕਰੇ। PRP therapy ਬਾਰੇ ਹੋਰ ਜਾਣਕਾਰੀ ਜਾਂ ਜੇ ਤੁਸੀਂ ਹੇਅਰ ਲਾਸ ਤੋਂ ਸਫਰ ਕਰ ਰਹੇ ਹੋ ਤੇ ਜਾਣਨ ਲਈ ਕਿ ਕਿਆ PRP ਤੁਹਾਡੇ ਲਈ ਇੱਕ ਸੂਟੇਬਲ ਥੈਰੇਪੀ ਹੈ ਜਾਂ ਨਹੀਂ, ਤੁਸੀਂ ਮੈਨੂੰ Oshodhara Hospital ਦੇ ਵਿੱਚ doctor Ishan skin wellness centre ਦੇ ਵਿੱਚ ਆ ਕੇ ਮਿਲ ਸਕਦੇ ਹੋ।